ਭਾਈ ਜੀ ਤੁਸੀਂ ਬੈਸੇ ਤਾਂ ਕਹ ਲੋ ਕਿ ਸ਼ਹਿਰ ਦੇ ਕਈ ਮੁੱਦੇ ਚੁੱਕਦੇ ਆ ਤੇ ਜੇ ਆਪਾਂ ਗੱਲ ਕਰੀਏ ਬੱਸ ਸਟੈਂਡ ਦੀ ਬੱਸ ਸਟੈਂਡ ਦੇ ਹਾਲਾਤ ਤੁਸੀਂ ਰਾਤ ਦੇ ਵੀ ਦੇਖੇ ਆ ਤੇ ਦਿਨ ਦੇ ਵੀ ਦੇਖੇ ਆ ਤੇ ਇਹਦੇ ਵਿੱਚ ਜੀਐਮ ਜਿਹੜੇ ਹੈਗੇ ਆ ਉਹਨਾਂ ਦੀ ਜ਼ਿੰਮੇਵਾਰੀ ਨੂੰ ਕਿੱਦਾਂ ਦੇਖਦੇ ਤੇ ਬਤਾਈ ਕਿ ਦੀ ਜ਼ਿੰਮੇਵਾਰੀ ਨੂੰ ਕਿੱਦਾਂ ਦੇਖਦੇ ਦੇਖੋ ਜੀ ਜ਼ਿਲ੍ਹੇ ਦਾ ਸੈਂਟਰ ਹੈੱਡ ਹੋਵੇ ਹਲਕਾ ਕਪੂਤਲਾ ਉੱਥੇ ਦਾ ਦਸ ਯੋਗ ਬੱਸ ਸਟੈਂਡ ਸਰਕਾਰ ਦੇ ਦਾਅਵੇ ਤੇ ਮੌਜੂਦਾ ਵਿਧਾਇਕ ਦੇ ਦਾਅਵਿਆਂ ਦੀ ਫੋਲ ਫੋਲਦਾ ਹੋਵੇ ਬੜੇ ਦੁੱਖ ਦੀ ਗੱਲ ਆ ਕਿ ਕਪੂਤਲਾ ਬਸਤੇ ਦੇ ਉੱਤੇ ਝੇਰ ਕੁੱਪ ਜਿਹੜਾ ਆ ਆ ਸ਼ਾਮ ਨੂੰ ਸਤਵੇਂ ਤੋਂ ਬਾਅਦ ਛਾਇਆ ਹੁੰਦਾ ਵਾ ਲੋਕਾਂ ਵੱਲੋਂ ਤੁਹਾਡੇ ਮੀਡੀਆ ਵੱਲੋਂ ਵੀ ਸਾਡੇ ਧਿਆਨ ਜਿਹਾ ਲਿਆਂਦਾ ਗਿਆ ਇੱਥੋਂ ਤੇ ਜੀਐਮ ਸਾਹਿਬ ਜਿਹੜੇ ਆ ਪੀਆਰਡੀਸੀ ਕਪੂਤਲਾ ਵਿਭਾਗ ਦੇ ਇਹਨਾਂ ਨੂੰ ਸਿਰਫ ਬੜਾ ਰਾਣਾ ਗੁਰਦੀਪ ਸਿੰਘ ਜੀ ਨੂੰ ਇੱਥੇ ਬੁਲਾ ਕੇ ਕੋਈ ਨਾ ਕੋਈ ਪ੍ਰੋਗਰਾਮ ਦੇ ਹਿੱਸਾ ਦਵਾਣਾ ਉਹਨਾਂ ਨੇ ਇਹ ਨਹੀਂ ਪਤਾ ਕਿ ਰਾਣਾ ਗੁਰਜੀਤ ਸਿੰਘ ਦੇ ਧਿਆਨ 'ਚ ਵੀ ਲੰਘਦਾ ਜਾਵੇ ਕਿ ਉਹ ਕਪੂਤਰੇ ਦੇ ਵਿਧਾਇਕ ਨੇ ਤੇ ਕਪੂਤਰੇ ਦੇ ਜਿਹੜੇ ਬੱਸ ਸਟੈਂਡ ਦੇ ਥੱਸਿਓ ਖਲਾਸ ਨੇ ਲੋਕਾਂ ਦੇ ਜਿਹੜੇ ਆ ਮਾੜੇ ਹਾਲਾਤ ਜਿਹੜੇ ਆ ਉਹ ਜਿਹੜਾ ਰਾਣਾ ਗੁਰਜੀਤ ਸਿੰਘ ਨੂੰ ਆਵਾਜ਼ਾਂ ਮਾਰ ਰਿਹਾ ਵਾ ਪਰ ਕਾਰਨ ਕੀ ਹੈ ਜਿਹੜੇ ਕਿ ਅਫਸਰ ਉੱਚ ਅਧਿਕਾਰੀ ਆ ਇਹ 5 ਵਜੇ ਤੋਂ ਬਾਅਦ ਰਾਤ ਨੂੰ ਬੱਸ ਸਟੈਂਡ ਤੇ ਇਹ ਸਦਬੋਧ ਲੈ ਹੀ ਨਹੀਂ ਸਕਦੇ ਉਹ ਇਦਾਂ ਵਾ ਜੀ ਮੈਨੂੰ ਕਿਤੇ ਨਾ ਕਿਤੇ ਲੱਗਦਾ ਸ਼ੱਕ ਮੇਰਾ ਇਹ ਪੈਂਦਾ ਵਾ ਕਿ ਜਿਹੜਾ ਉਹਦਾ ਡਿਊਟੀ ਆਵਰ ਆਪਣੇ ਰੱਖੇ ਸ਼ਾਇਦ ਜਿਹੜੇ ਵੱਡੇ ਵਿਭਾਗ ਦੇ ਨਾਲ ਅਧਿਕਾਰੀ ਆ 9 ਤੋਂ 5 ਦੇ ਹਿਸਾਬ ਨਾਲ 5 ਵਜੇ ਤੋਂ ਬਾਅਦ ਲੱਗਦਾ ਸਾਰੀਆਂ ਲਾਈਟਾਂ ਵੀ ਅੰਦਰੋਂ ਬੰਦ ਕਰ ਜਾਂਦੇ ਆ ਉਹਨਾਂ ਨੂੰ ਸ਼ਾਇਦ ਇਹ ਭੁੱਲ ਗਿਆ ਵਾ ਕਿ ਹੁਣ ਕਰੋਨਾ ਕਾਲ ਨਹੀਂ ਚੱਲਦਾ ਕਿ 9 ਤੋਂ 6 ਵਜੇ ਤੱਕ ਹੀ ਸਾਰੇ ਲੋਕੀ ਬਾਹਰ ਰਹਿਣਗੇ 6 ਵਜੇ ਤੋਂ ਬਾਅਦ ਲੋਕ ਘਰੋ ਘਰੀ ਹੋਣਗੇ ਹੁਣ ਲੋਕ ਜਿਹੜੇ ਆ 6 ਵਜੇ ਤੋਂ ਬਾਅਦ ਵੀ ਆਪ ਡਾਊਨ ਕਰਦੇ ਆ ਬੱਸਾਂ ਆਂਦੀਆਂ ਬੱਸਾਂ ਜਾਂਦੀਆਂ ਸੋ ਮੈਨੂੰ ਕਿਤੇ ਨਾ ਕਿਤੇ ਸ਼ੱਕ ਇਹ ਲੱਗਦਾ ਕਿ ਇਹ ਗਲਤੀ ਨਾ ਇੰਨਾ ਚ ਕੋਈ ਗਜਨੀ ਦੀ ਆਤਮਾ ਆ ਜਾਂਦੀ ਹੈ ਇਹ ਲਾਈਟਾਂ ਬੰਦ ਕਰਕੇ ਵੀ ਆਫਿਸ ਦੀਆਂ ਚਾਬੀਆਂ ਨਾਲ ਨਾਲ ਚੱਲ ਜਾਂਦੇ ਆ ਇਹ ਕਿਤੇ ਤਾਂ ਲੱਗਦਾ ਨਹੀਂ ਕਿਤੇ ਇਹ ਵਾਰਦਾਤ ਕੋਈ ਘਟਨਾ ਘਟੇ ਸ਼ਹਿਰ ਦੇ ਵਿੱਚ ਰਾਤ ਨੂੰ ਕੋਈ ਲੁੱਟਖੋਹ ਦੀ ਵਾਰਦਾਤ ਹੋਵੇ ਜਾਂ ਭਾਵੇਂ ਇਦਾਂ ਹੀ ਘਟਨਾ ਘਟੇ ਹੋਰ ਇੰਤਜ਼ਾਰ ਕਰਦੇ ਇਹ ਕਬੂਤਲੇ ਦਾ ਮੋਰਦਾ ਉਹ ਕਹਿੰਦੇ ਜਾਂਦੇ ਆ ਆਪਾਂ ਅੱਗੇ ਵੀ ਦੇਖਿਆ ਉਹ ਆਏ ਦਿਨ ਕਬੂਤਰੇ ਬੱਸ ਸਟੈਂਡ ਦੇ ਉੱਤੇ ਬਹੁਤ ਸਾਰੀਆਂ ਲੜਾਈਆਂ ਦੀ ਵਾਰਦਾਤ ਦੀ ਘਟਨਾ ਮੀਡੀਆ ਦੇ ਮਾਧਿਅਮ ਰਾਹੀਂ ਸਾਹਮਣੇ ਆਉਂਦੀਆਂ ਵਾਂ ਹੂੰ ਜਿਹੜਾ ਵੇ ਚਾਹੁੰਦੇ ਆ ਸ਼ਾਮ ਨੂੰ ਵੀ ਜਿਹੜਾ ਰਾਤ ਨੂੰ ਇੱਥੇ ਲਾਈਟਾਂ ਧੁੱਪ ਹਨੇਰਾ ਹੁੰਦਾ ਕੋਈ ਨਾ ਕੋਈ ਆਪਸੀ ਜਿਹੜਾ ਵਾ ਰੰਜਿਸ਼ ਕਰਕੇ ਇੱਥੇ ਕੋਈ ਲੜਾਈ ਦਾ ਕੰਮ ਬਣੇ ਤੇ ਕੱਲ ਨੂੰ ਇਹ ਕਹਿੰਦੇ ਕਿ ਹੋਰ ਸਾਡੇ ਤੇ ਤੇ ਕੈਮਰੇ ਨਹੀਂ ਲਾਈਟ ਨਹੀਂ ਤੇ ਤਾਂ ਕਰਕੇ ਸਾਨੂੰ ਪਤਾ ਨਹੀਂ ਲੱਗ ਪਿਆ ਇਹ ਸਿਰਫ ਬਹਾਨੇ ਲੱਭਦੇ ਆ ਤੇ ਲੋਕਾਂ ਨੂੰ ਜਿਹੜਾ ਵਾ ਡਰ ਦੇ ਮਾਹੌਲ ਦੇ ਵਿੱਚ ਰੱਖਣਾ ਚਾਹੁੰਦੇ ਆ ਇੱਧਰ ਜਿਹੜੇ ਅਧਿਕਾਰੀ ਹੈਗੇ ਆ ਤਾਂ ਸਰਕਾਰ ਨੂੰ ਕੀ ਐਕਸ਼ਨ ਲੈਣਾ ਚਾਹੀਦਾ ਹੈ ਜਿਹੜੇ ਅਧਿਕਾਰੀ ਆ ਸਰਕਾਰ ਦੇ ਨੁਮਾਇੰਦੇ ਵੀ ਰਾਣਾ ਗੁਰਜੀਤ ਸਿੰਘ ਨੂੰ ਸਰੈਂਡਰ ਹੋਏ ਪਏ ਆ। ਜਿਵੇਂ ਸਰਕਾਰ ਵੀ ਸਰੈਂਡਰ ਹੋਈ ਪਈ ਆ। ਦੇਖੋ ਜੀਐਮ ਹੋਵੇ ਤੇ ਸਰਕਾਰ ਦਾ ਨੁਮਾਇੰਦਾ ਇੱਥੇ ਆਵੇ ਕੋਈ ਨਾ ਤੇ ਜਿਹੜੇ ਮਜੂਦਾ ਵਧਾਏਗਾ ਉਹ ਹਮਮਾਗੇ ਤੇ ਪਹੁੰਚਦੇ ਆ। ਇਤੋਂ ਹੀ ਪਤਾ ਲੱਗਦਾ ਸਰਕਾਰ ਇੱਥੋਂ ਦੇ ਜਿਹੜੇ ਕੁਝ ਨੁਮਾਇੰਦੇ ਆ ਆਮ ਆਦਮੀ ਪਾਰਟੀ ਦੇ ਉਹ ਵੀ ਜਿਹੜੇ ਆ ਰਾਣਾ ਗੁਰਜੀਤ ਸਿੰਘ ਦੇ ਇੱਥੇ ਦੇ ਬੱਸ ਸਟੈਂਡ ਦੇ ਜਿਹੜੇ ਜੀਐਮ ਆ ਉਹਨਾਂ ਨੂੰ ਸਮਰਪਿਤ ਹੋ ਚੁੱਕੇ ਆ, ਸਰੈਂਡਰ ਕਰ ਚੁੱਕੇ ਆ।